ਰੋਹਿਤ ਸ਼ਰਮਾ ਜੀ। ਇਹ ਬੀ ਟੈਂਕ ਇਹ ਤਿੰਨ ਚਾਰ ਮਹੀਨਿਆਂ ਤੋਂ ਬਲੌਕ ਹੈ ਜੀ। ਸਾਡੇ ਤਕਰੀਬਨ ਸਾਰੇ ਹੀ ਬਿਮਾਰ ਹੈ ਜੀ, ਬੱਚੇ ਵੀ, ਬੜੇ ਵੀ ਜੀ। ਮੈਨੂੰ ਖੁਦ ਬੁਖਾਰ ਚੱਲਿਆ ਬਈ, ਇੱਕ ਹਫਤਾ ਹੋ ਗਿਆ ਜੀ। ਇਹ ਦਿੱਕਤ ਇਹ ਇਹ ਤਿੰਨ ਚਾਰ ਮਹੀਨੇ ਤੋਂ ਦੱਸਿਆ ਜੀ, ਬ- ਖਰਾਬ ਚੱਲ ਰਿਹਾ, ਸੀਵਰੇਜ ਓਵਰਫਲੋ ਹੋ ਰਿਹਾ ਜੀ ਪੂਰੀ ਤਰ੍ਹਾਂ। ਬ- ਹੁਣ ਅਸੀਂ ਬਾਹਰ ਸਕੂਟਰ ਲੈ ਕੇ ਜਾਂਦੇ ਹਾਂ, ਅੰਦਰ ਲੈ ਕੇ ਆਉਂਦੇ ਹਾਂ, ਪੈਰ ਸਾਰੇ ਉਹੀ ਲਿਬੜੇ ਹੋਈ ਅੰਦਰ ਜਾਂਦੇ ਆ ਜੀ ਵਹੀਕਲ ਦੇ ਜੀ। ਇਹ ਪ੍ਰਸ਼ਾਸਨ ਦੀ ਅਣਗਹਿਲੀ ਹੈ ਜੀ ਸਾਰੀ। ਕਿੰਨੀ ਵਾਰ ਕੰਪਲੇਂਟ ਕਰ ਚੁੱਕੇ, ਆਉਂਦੇ ਆ, ਚਲੇ ਜਾਂਦੇ ਆ, ਲੇਕਿਨ ਕੋਈ ਹਿੱਲਾ ਨਹੀਂ ਨਿਕਲਦਾ ਜੀ ਇਹਦਾ ਕੋਈ।
ਮੇਰਾ ਨਾਮ ਮਹੇਸ਼ ਕਪੂਰ ਜੀ। ਇਹ ਸੰਜੀਵਨੀ ਸਟਰੀਟ, ਗਲੀ ਨੰਬਰ ਤਿੰਨ ਹੈ ਜੀ, B tank area. Sir, sewerage choke ਪਤਾ ਨਹੀਂ ਪਿੱਛੇ ਤੋਂ ਹੈ, ਪਿਛਲੇ ਤਿੰਨ ਚਾਰ ਮਹੀਨੇ ਤੋਂ ਪ੍ਰੋਬਲਮ ਚੱਲ ਰਹੀ ਹੈ। ਨਾਲੀਆਂ ਵੀ ਓਵਰਫਲੋ ਹੁੰਦੀਆਂ, ਨਾਲੀਆਂ ਵਾਲੇ ਆ ਕੇ ਸਫਾਈ ਕਰ ਜਾਂਦੇ ਆ ਸਾਡੇ ਕੰਪਲੇਂਟ ਤੇ, ਲੇਕਿਨ ਉਹਨਾਂ ਦਾ ਬਾਰ ਬਾਰ ਕੇ ਨਾਲੀਆਂ ਜਿਹੜੀਆਂ ਸੀਵਰੇਜ ਦੇ ਨਾਲ ਜੁੜੀਆਂ ਹੋਈਆਂ ਮੁਹੱਲੇ 'ਚ, ਤੇ ਇਹਨਾਂ ਦੀ ਜਾਂ ਤਾਂ ਨਾਲੀਆਂ ਸੈਪਰੇਟ ਕਰਾਈਆਂ ਜਾਵੇ ਤਾਂ ਕਿ ਨਾਲੇ ਪ੍ਰੋਪਰ ਚੱਲੇ। ਉਹ ਸੀਵਰੇਜ ਜਦੋਂ ਚੋਕ ਹੁੰਦਾ ਹੈ, ਨਾਲੀਆਂ ਰਾਹੀਂ ਪਾਣੀ ਬੈਕ ਮਾਰ ਜਾਂਦਾ ਹੈ ਔਰ ਸਾਰੇ ਮੁਹੱਲੇ 'ਚ ਪਾਣੀ ਹੋ ਜਾਂਦਾ ਹੈ। ਸਰ, ਮੁਹੱਲੇ 'ਚ ਤਕਰੀਬਨ ਪੰਜਾਹ ਪਰਸੈਂਟ ਤੋਂ ਉੱਤੇ ਬ- ਬੱਚੇ ਬਿਮਾਰ ਬੈਠ ਪਏ ਆ ਜੀ, ਬਜ਼ੁਰਗ ਬਿਮਾਰ ਪਏ ਆ, ਸਭ ਨੂੰ ਈਵਨ ਬੁਖਾਰ ਹੋ ਰਿਹਾ। ਈਵਨ ਮੈਂ ਤਿੰਨ ਦਿਨ ਚਾਰ ਦਿਨ ਤੋਂ ਮੈਂ ਬਿਮਾਰ ਪਿਆ, ਮੈਂ ਘਰੋਂ ਬਿਮਾਰ ਪਿਆ ਸਾਰੇ। ਇਸ ਕਰਕੇ ਸਾਰਾ ਮੁਹੱਲਾ ਦੁਖੀ ਹੈ ਜੀ। ਪ੍ਰਸ਼ਾਸਨ ਨੂੰ ਅਪੀਲ ਇਹ ਕਰਦੇ ਹਾਂ ਕਿ ਜਿਵੇਂ ਡੀਸੀ ਸਾਹਿਬ ਨੇ ਕਿਹਾ ਸੀ ਕਿ ਬਰਸਾਤ ਤੋਂ ਪਹਿਲਾਂ ਪਹਿਲਾਂ ਅਸੀਂ ਸਾਰੇ ਸੀਵਰੇਜ ਨਾਲੇ ਸਾਫ਼ ਕਰਾਵਾਂਗੇ, ਲੇਕਿਨ ਇਸ ਤਰਫ ਕੋਈ ਨਾ ਆਇਆ, ਨਾ ਕੋਈ ਫੋਗਿੰਗ ਹੋ ਰਹੀ ਹੈ, ਨਾ ਕੋਈ ਸੀਵਰੇਜ ਸਾਫ਼ ਕਰਨ ਵਾਸਤੇ ਆ ਰਿਹਾ, ਨਾ ਕੋਈ ਇੱਧਰ ਧਿਆਨ ਦੇ ਰਿਹਾ। ਬਾਰ-ਬਾਰ ਕੰਪਲੇਂਟ ਕਰਨ ਤੇ ਵੀ ਕੋਈ ਧਿਆਨ ਨਹੀਂ ਦੇ ਰਿਹਾ। ਹੁਣ ਅਸੀਂ ਅਪੀਲ ਇਹ ਕਰਦੇ ਹਾਂ, ਜਲਦੀ ਤੋਂ ਜਲਦੀ ਸਾਡੇ ਸੀਵਰੇਜ ਸਾਫ਼।